ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਮੋੜ ਨੈਣਾਂ ਦੀ ਵਾਗ ਵੇ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਟੇਕ ਹੈ: ਮੋੜ ਨੈਣਾਂ ਦੀ ਵਾਗ ਵੇ, ਮਨ ਮੋੜ ਨੈਣਾਂ ਦੀ ਵਾਗ। ਇਹ ਹਰਿਆਰੇ ਫਸ ਫਸ ਜਾਂਦੇ, ਰੂਪ ਫੱਬਣ ਦੇ ਬਾਗ ਵੇ। ਮੁੜ ਘਰ ਆਵਣ ਜਾਚ ਨਾ ਜਾਣਨ, ਮਿੱਠੇ ਮੱਖ ਦੇ ਵਾਂਗ ਵੇ। ਨੈਣ ਨੈਣਾਂ ਵਿੱਚ ਘੁਲ ਮਿਲ ਜਾਂਦੇ, ਚਾਨਣ ਜਿਉਂ ਦੋ ਚਿਰਾਗ ਵੇ। ਠੱਗ ਇੱਕ ਨੈਣ ਵਸਣ ਉਸ ਉਪਬਨ, ਨੈਣ ਜਿਵੇਂ ਠੱਗ ਨਾਗ ਵੇ। ਭੋਲੇ ਨੈਣ ਤੇਰੇ ਜੇ ਆਏ, ਇਨ੍ਹਾਂ ਨੈਣਾਂ ਦੇ ਲਾਗ ਵੇ। ਘੇਰ ਨੈਣਾਂ ਦੀ ਨੈਣ ਫਸਣਗੇ, ਨਹਿ ਨਾ ਸਕਣ ਇਹ ਝਾਗ ਵੇ। ਨੈਣ ਨੈਣਾਂ ਵਿੱਚ ਫਸੇ ਨਾ ਨਿਕਲੇ, ਨੈਣ ਨੈਣਾਂ ਦਾ ਰਾਗ ਵੇ। ਮੋਹੇ ਨੈਣ ਮੋਹੰਦੇ ਦਿਲ ਨੂੰ, ਲਾਣ ਪ੍ਰੀਤ ਦਾ ਦਾਗ ਵੇ। ਦਾਗੇ ਗਏ ਸੋ ਮੁੜਨ ਨਾ ਪਿੱਛੇ, ਸਿਰ ਦੇ ਖੇਲਣ ਫਾਗ ਵੇ। ਜੇ ਵੇ ਮਨਾ ਤੈਨੂੰ ਲੋੜ ਆਪਣੀ, ਮੋੜ ਨੈਣਾਂ ਦੀ ਵਾਗ ਵੇ। ਜੇ ਛੱਬੀਆਂ ਤੋਂ ਅੰਮ੍ਰਿਤ ਖਿੰਚੇ, ਸਿੰਚੇ ਆਤਮ ਬਾਗ ਵੇ। ਖਿੜਿਆ ਦੇਖੇ ਅੰਮ੍ਰਿਤ ਸਾਰੇ, ਠਿਰਿਆ ਸੀ ਸੁਹਾਗ ਵੇ। ਖੁੱਲ੍ਹੇ ਛੱਡ ਦੇ ਨੈਣ ਮਨਾ ਤੂੰ, ਮੋੜ ਨਾ ਨੈਣਾਂ ਵਾਗ ਵੇ, ਮੋੜ ਨਾ ਨੈਣਾਂ ਵਾਗ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।